ਲੈ ਦੇਖ ਬਈ।
ਮਿੱਤਰੋ, ਆ ਗੰਢੇ ਛਿੱਲਣ ਲੱਗ ਗਏ ਹੁਣ, ਆ ਬੈਠੇ ਆ ਸਾਰੇ, ਅੱਖਾਂ ਭਰ ਗਈਆਂ ਮਿੱਤਰੋ। ਮਿੱਤਰੋ, ਆ ਸਮਾਨ ਲੈ ਆ ਲਪੇਤ ਇੱਥੇ ਹੁਣ, ਆ ਕੈਫੇ ਸਮਾਨ ਚੱਕਣ ਆਏ ਸੀਗੇ ਮੋਮੋਸ ਵਾਲਾ।
ਆਓ ਚੱਲੀਏ।
ਹਾਂਜੀ ਦੋਸਤੋ, ਕੀ ਹਾਲ ਚਾਲ ਆ ਸਾਰਿਆਂ ਦੇ? ਅੱਜ ਆਪਾਂ ਚੱਲੇ ਆ ਧਨੌਲੇ, ਠੀਕ ਆ। ਧਨੌਲੇ ਭਗਤ ਨੇ ਦੁਕਾਨ ਖੋਲੀ ਆ fast food ਦੀ, ਠੀਕ ਆ। ਆਪਾਂ ਚੱਲਦੇ ਆ, ਠੀਕ ਆ, ਉਹਦੀ ਦੁਕਾਨ ਤੇ, ਉਹਨੇ ਉਦਘਾਟਨ ਕਰਨਾ ਅੱਜ। ਉਹਨੇ ਸੱਦਿਆ ਸੀਗਾ, ਕਹਿੰਦਾ 2 ਵਜੇ ਆ ਜਾਓ, ਠੀਕ ਆ। ਆਪਾਂ ਚੱਲ ਕੇ ਦੇਖਦੇ ਆ, ਠੀਕ ਆ, ਉਹਨੇ ਕਿੰਨੇ ਕੁ ਸਜਾਈ ਆ ਦੁਕਾਨ ਨੂੰ, ਕਿਵੇਂ ਕੀਤਾ ਉਹਨੇ ਪ੍ਰੋਗਰਾਮ। ਸਾਰਿਆਂ ਨੇ ਵੀਡੀਓ 'ਚ ਬਣੇ ਰਹੋ, ਠੀਕ ਆ। ਜਿਹੜੇ ਚੈਨਲ ਤੇ ਪਹਿਲੀ ਵਾਰ ਆ ਰਹੇ ਆ, ਠੀਕ ਆ, ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਠੀਕ ਆ। ਸਾਰਿਆਂ ਨੇ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਗਾਇਸ। ਉਹ ਕਿਹੜੀ ਲੈਣੀ, ਕਿਹੜੀ ਹੁਣ ਤੈਨੇ?
ਮਰੂਤੀ ਆਲਟੋ ਦੇਖ ਲੈ।
ਮਰੂਤੀ ਆਲਟੋ। ਇੱਥੇ ਆਪਾਂ ਪਹਿਲਾਂ ਮਿਲੇ ਸੀਗੇ ਭਗਤ ਕਹਿੰਦਾ ਉੱਥੇ ਥੋੜਾ ਕੰਮ ਰਹਿੰਦਾ, ਉਹਦਾ ਕੰਮ ਕਰਾ ਲਈ ਆਪਾਂ, ਠੀਕ ਆ। ਦੁਕਾਨ ਦਾ ਜਿਹੜਾ ਉਹਦਾ ਉਹਨੇ ਕੀਤਾ ਕੰਮ ਹੈ, ਠੀਕ ਆ। ਉੱਥੇ ਚੱਲਦੇ ਆਪਾਂ ਕੋਲੇ, ਆਪਾਂ ਪੁੱਛਦੇ ਹਾਂ, ਠੀਕ ਆ, ਕਿੰਨਾ ਕੰਮ ਰਹਿ ਗਿਆ। ਫਿਰ ਦੇਖਦੇ ਆਪਾਂ ਕੀ ਪ੍ਰੋਗਰਾਮ ਬਣਦਾ। ਇੱਥੇ ਮੈਂ ਤੇ ਇੱਕ ਹਰਮਨ ਆਪਣਾ ਬਾਈ ਆ ਬੈਠਾ। ਮਿੱਤਰੋ, ਆਪਾਂ ਆ ਗਏ, ਠੀਕ ਆ। ਆਹ ਦੇਖ ਲਓ, ਭਗਤ ਹੈ ਨਹੀਂ ਉਰੇ, ਆ ਗੱਡੀ ਉਹਦੀ ਤਿਆਰ ਖੜੀ।
ਓਏ ਦੁਕਾਨ ਤੇ ਆਇਆ ਤੁਹਾਡੇ ਰਿਸ਼ਤੇਦਾਰ ਇੱਥੇ ਖੜੇ ਨੇ।
ਆਹ ਦੇਖ ਲਓ, ਵਧੀਆ ਤਿਆਰ ਕਰਾਈ ਹੈ ਭਗਤ ਨੇ, ਦੇਖ ਲਓ ਤੁਸੀਂ। ਕਮੈਂਟ ਕਰਕੇ ਦੱਸਿਓ, ਠੀਕ ਆ, ਕਿਵੇਂ ਲੱਗੀ ਤੁਹਾਨੂੰ। ਬਾਕੀ ਉਦਘਾਟਨ ਨੂੰ ਹਜੇ ਟਾਈਮ ਹੈਗਾ, ਭਗਤ ਗਿਆ ਹੋਇਆ ਹੈਗਾ, ਪਤਾ ਨਹੀਂ ਬਾਜ਼ਾਰ ਤੇ ਹੋਇਆ ਗੱਡੀ ਦਾ। ਦੇਖੋ ਕਿੰਨੇ ਟਾਈਮ ਤੱਕ ਆਉਂਦੇ ਨੇ ਉਹਨਾਂ ਤੱਕ ਤੁਸੀਂ ਸਾਰਿਆਂ ਨੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।
ਚਲ ਆ ਜਾ ਫਿਰ, ਕਿੰਨੇ ਟਾਈਮ ਤੱਕ ਆਵੇਂਗਾ?
ਮਿੱਤਰੋ, ਆਏ ਤਾਂ ਹੋਰ ਕੰਮ ਸੀਗੇ ਤੇ ਲਾ ਹੋਰ ਕੰਮ ਲਿਆ। ਆਹ ਦੇਖ ਲਓ, ਆਹ ਸਾਫ ਕਰ ਲਿਆ ਉਹਨੇ, ਆਹ ਟਾਪਾ ਆ,
ਮਾੜੀ ਗੱਲ ਹੋ ਗਈ ਜੱਟ, ਕਲੋਲ ਹੋ ਗਈ, ਕਲੋਲ ਹੋ ਗਈ ਜੱਟ,
ਇਹ ਟਾਪਾ ਆ, ਇਹ ਟਾਪਾ ਸਹੀ ਕਰਾ ਕੇ ਲਿਆਉਣਾ ਹੁਣ, ਇਹ ਚੱਲ ਨਹੀਂ ਰਿਹਾ, ਇਹਦੀ ਸੁੱਚ ਖਰਾਬ ਹੋ ਗਈ ਆ ਵਾਲੀ।
ਕਲੋਲ ਹੋ ਗਈ ਹੈ,
ਇੱਥੇ ਆ ਪਤਾ ਨਹੀਂ ਕਿਹੜਾ ਇੱਥੇ ਗੈਸ ਏਜੰਸੀ ਕੋਲ ਗਿਆ, ਉਹ ਠੀਕ ਕਰਦੇ ਆ ਇਹ, ਉਹ ਤਾਂ ਠੀਕ ਕਰਾ ਕੇ ਲਿਆਉਣਾ ਇਹਦੀ ਸੁੱਚ। ਹੈ ਤੇਰਾ ਹੀ ਹੈ ਹਰਮਨ, ਕੀ ਕਹਿਣਾ?
ਕਲੋਲ ਹੋ ਗਈ, ਕਲੋਲ ਹੈ।
ਮਿੱਤਰੋ, ਹਰਮਨ ਨੂੰ ਘੁੰਮ ਫਿਰ ਕੇ ਭੁੱਖ ਲੱਗ ਗਈ, ਕਹਿੰਦਾ ਕੁਲਚੇ ਖਾਣੇ ਆ। ਮੈਂ ਇੱਥੇ ਕੁਲਚੇ ਖਾ ਰਿਹਾ ਹੁਣ। ਇੱਥੇ ਬਾਈ ਨੂੰ ਕਿਹਾ ਕੁਲਚੇ ਲਾ ਦੇ ਫਟਾਫਟ, ਵਧੀਆ ਜੇ। ਭੁੱਖ ਵਾਲੀ ਜਲਦੀ ਲੱਗਦੀ ਆ ਕਹਿਣ ਨੂੰ ਘੁੰਮ ਫਿਰ ਕੇ।
ਉਹ ਤੜਕੇ ਦਾ ਆਇਆ ਹੋਇਆ, ਤੂੰ ਹੁਣ ਖਾਂਦਾ।
ਸਵੇਰ ਦਾ ਕਿੱਥੇ।
ਉਹ ਤੜਕੇ ਦਾ ਕੰਮ ਤੇ ਗਿਆ ਹੋਇਆ, ਦੇਖ ਤੂੰ।
ਅੱਛਾ ਮਿੱਤਰੋ, ਆਹ ਸਮਾਨ ਲੈ ਆ ਲਪੇਤ ਇੱਥੇ ਹੁਣ, ਆਹ ਕੈਫੇ ਸਮਾਨ ਚੱਕਣ ਆਏ ਸੀਗੇ ਮੋਮੋਸ ਵਾਲਾ।
ਆਓ ਚੱਲੀਏ। ਲੈ ਦੇਖ ਬਈ।
ਮਿੱਤਰੋ, ਆ ਗੰਢੇ ਛਿੱਲਣ ਲੱਗ ਗਏ ਹੁਣ, ਆ ਬੈਠੇ ਆ ਸਾਰੇ, ਅੱਖਾਂ ਭਰ ਗਈਆਂ ਮਿੱਤਰੋ। ਆ ਭਗਤ ਤੇਰਾ ਮਿਰਚਾਂ ਛਿੱਲੀ ਜਾਂਦਾ, ਸ਼ਿਮਲਾ ਮਿਰਚ। ਹਰਮਨ ਨੂੰ ਗ੍ਰਾਈਂਡਰ ਤੇ ਲਾਤਾ, ਗੰਢੇ ਗ੍ਰਾਈਂਡ ਕਰੀ ਜਾਂਦਾ ਹਰਮਨ।
ਬਕਵਾਸ।
ਇਹਨੂੰ ਆ ਗਿਆ ਕੋਈ ਮੈਸੇਜ, ਇਹਨੇ ਵੀਡੀਓ ਚੱਕ ਦੇਣਾ।
ਆ ਕੜਾਹੀ ਮਾਰ ਦੇਣਾ ਗਾਇਸ ਛੇਤੀ ਕਰਕੇ। ਆਹ ਹਰਮਨ ਹੈਗਾ, ਹਰਮਨ ਤਾਂ ਸਾਫ਼ ਹੋਇਆ ਨਹੀਂ, ਭਗਤ ਲਾ ਕੇ। ਆਹ ਦੇਖੋ ਰੋੜਾ ਚੱਕ ਕੇ।
ਮੈਂ ਕਹਿਣਾ ਵਾਧੂ ਆ ਯਾਰ।
ਬਹੁਤ ਆ ਭਗਤ।
ਹਾਂਜੀ ਦੋਸਤੋ, ਦੁਕਾਨ ਲੱਗ ਚੁੱਕੀ ਆ ਆਪਣੀ, ਠੀਕ ਆ। ਸਾਰਾ ਕੁਝ ਸਹੀ ਹੋ ਚੁੱਕਿਆ ਮਿੱਤਰੋ, ਫਿੱਟ ਕਰ ਦਿੱਤੀ ਆਪਾਂ। ਥੋੜ੍ਹੇ ਜਿਹੇ ਟਾਈਮ ਤੱਕ ਉਦਘਾਟਨ ਹੋਊਗਾ ਹੁਣ। ਹਾਂਜੀ, ਸਾਰਾ ਕੁਝ ਵਧੀਆ ਹੋ ਗਿਆ ਸੀਗਾ, ਠੀਕ ਆ। ਸਾਰੇ ਪਹੁੰਚ ਗਏ ਸੀਗੇ ਟਾਈਮ 'ਤੇ, ਤੇ ਹੁਣ ਭਗਤ ਨੇ ਆਪਣਾ ਕੰਮ ਸਟਾਰਟ ਕਰ ਦਿੱਤਾ, ਠੀਕ ਆ। ਹੁਣ ਤੁਸੀਂ ਸਾਰੇ ਜਾਣਿਆਂ ਨੇ ਭਗਤ ਨੂੰ ਸਪੋਰਟ ਕਰਨੀ ਹੈ, ਠੀਕ ਆ, ਆਪਣੇ ਭਰਾ ਨੂੰ। ਉਹ ਦੇਖ ਕੇ ਹੀ ਦੇਖ ਮਿੱਤਰੋ, ਪਹੁੰਚ ਗਏ ਸਾਰਿਆਂ ਨੇ, ਆ ਦੇਖ ਲਓ। ਵਧੀਆ ਹੋਇਆ ਸਾਰਾ ਪ੍ਰੋਗਰਾਮ ਮਿੱਤਰੋ। ਹਾਂਜੀ ਦੋਸਤੋ, ਸਾਨੂੰ ਲੱਗਿਆ ਸੀਗਾ ਕਿ ਇਕੱਠ ਥੋੜ੍ਹਾ ਹੀ ਹੋਊਗਾ, ਪਰ ਸਮਾਨ ਸਾਰਾ ਲੱਗ ਗਿਆ ਸੀਗਾ, ਠੀਕ ਆ। ਸਮਾਨ ਘੱਟ ਗਿਆ ਸੀਗਾ, ਸਾਨੂੰ ਸਮਾਨ ਦੁਬਾਰਾ ਲੈ ਕੇ ਆਉਣਾ ਪਿਆ। ਸਾਰੇ ਭਰਾਵਾਂ ਨੇ ਵਧੀਆ ਸਪੋਰਟ ਕੀਤਾ, ਠੀਕ ਆ। ਸਾਰਿਆਂ ਨੇ ਆਏ ਸੀਗੇ ਇੱਥੇ, ਵਧੀਆ ਭਰਾ ਦਾ ਸਾਥ ਦਿੱਤਾ ਸਾਰਿਆਂ ਨੇ। ਤੇ ਤੁਸੀਂ ਨੇ ਵੀ ਆਉਣਾ, ਠੀਕ ਆ। ਭਰਾ ਨੂੰ ਸਪੋਰਟ ਕਰਨੀ ਹੈ, ਫੁੱਲ ਸਪੋਰਟ ਕਰਨੀ ਹੈ ਹੁਣ। ਗਾਇਜ਼, ਆਪਣੇ ਭਰਾ ਦੀ ਟਾਈਮਿੰਗ ਹੈਗੀ ਦੁਪਹਿਰੇ 3 ਤੋਂ ਲੈ ਕੇ ਨਾ ਰਾਤ ਦੇ 8:30 ਵਜੇ ਤੱਕ ਰਿਹਾ ਕਰੂਗਾ, ਠੀਕ ਆ। ਸਾਰਿਆਂ ਨੇ ਭਾਈ ਨੂੰ ਸਪੋਰਟ ਕਰਨਾ, ਠੀਕ ਆ। ਆਪਣੇ ਨੂੰ ਜ਼ਰੂਰ ਪਹੁੰਚਣਾ, ਠੀਕ ਆ। ਇੱਥੇ ਚੈਨਲ ਤੇ ਪਹਿਲੀ ਵਾਰ ਆਇਆ, ਠੀਕ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਠੀਕ ਆ, ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਮਿਲਦੇ ਤੁਹਾਨੂੰ ਅਗਲੀ ਵੀਡੀਓ ਵਿੱਚ।